ਅੱਜ ਜਦੋਂ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ Rajpura ਬਿਜਲੀ ਬੋਰਡ ਪਹੁੰਚੇ ਤਾਂ ਬਿਜਲੀ ਵਿਭਾਗ ਦੇ ਸਮੂਹ ਸਟਾਫ ਦੇ ਵੱਲੋਂ ਉਹਨਾਂ ਦਾ ਫੁੱਲਾਂ ਦੇ ਬੁੱਕੇ ਦੇ ਕੇ ਸਨਮਾਨ ਕੀਤਾ ਗਿਆ, ਸਵਾਗਤ ਕੀਤਾ ਗਿਆ। ਇਸ ਦੀ ਅਗਵਾਈ ਦੇ ਵਿੱਚ ਹੋ ਰਹੇ ਬਿਜਲੀ ਪ੍ਰੋਜੈਕਟ ਦੇ ਲਈ ਉਹਨਾਂ ਨੂੰ ਵਿਸ਼ੇਸ਼ ਧੰਨਵਾਦ ਵੀ ਦਿੱਤਾ ਗਿਆ। ਇਸ ਮੌਕੇ ਮੈਡਮ ਨੀਨਾ ਮਿੱਤਲ ਨੇ ਨਵੇਂ ਫੀਡਰ ਦੀ ਸ਼ੁਰੂਆਤ ਬਿਜਲੀ ਗ੍ਰਿਡ ਦਾ ਸਵਿਚ ਦੱਬ ਕੇ ਕੀਤੀ ਹੈ, ਜਿਸ ਦੇ ਨਾਲ ਇਹ ਪ੍ਰੋਜੈਕਟ ਅਧਿਕਾਰਤ ਤੌਰ ਤੇ ਚਾਲੂ ਹੋ ਗਿਆ। ਇਹ ਫੀਡਰ ਪੰਦਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਤਿਆਰ ਕੀਤਾ ਗਿਆ ਅਤੇ ਇਸ ਦੀ ਸੰਸਥਾਪਨਾ ਕਨਿਕਾ ਗਾਰਡਨ, ਡਾਲੀਮਾ ਵਿਹਾਰ, ਮਧੂਵਨ ਕਲੇਵਰ ਮਾਰਕੀਟ ਅਤੇ ਆਸ-ਪਾਸ ਦੇ ਇਲਾਕਿਆਂ ਦੀ ਲਗਾਤਾਰ ਬਿਜਲੀ ਸਪਲਾਈ ਯਕੀਨੀ ਬਣਾਉਣ ਦੇ ਲਈ ਕੀਤੀ ਗਈ ਹੈ। ਇਸ ਮੌਕੇ ਬਿਜਲੀ ਬੋਰਡ ਦੇ ਐਕਸੀਅਨ ਸ਼੍ਰੀ ਧਰਮਵੀਰ ਕੰਵਲ ਵੀ ਖਾਸ ਤੌਰ ਤੇ ਪਹੁੰਚੇ। ਉਹਨਾਂ ਨੇ ਮੈਡਮ ਨੀਨਾ ਮਿੱਤਲ ਦੇ ਨਾਲ ਮਿਲ ਕੇ ਨਵੇਂ ਲਾਈਨ ਕਨੈਕਸ਼ਨ ਦੀ ਜਾਂਚ ਕੀਤੀ ਹੈ ਅਤੇ ਲੋਕਾਂ ਨੂੰ ਹੋਣ ਵਾਲੇ ਫਾਇਦੇ ਦੇ ਬਾਰੇ ਵੀ ਜਾਣੂ ਕਰਵਾਇਆ। ਮੈਡਮ ਨੀਨਾ ਮਿੱਤਲ ਨੇ ਇਸ ਮੌਕੇ ਕਿਹਾ ਕਿ ਇਹ ਕਦਮ ਉਹਨਾਂ ਦੇ ਵੱਲੋਂ ਖੁਦ ਲਿਆਂਦਾ ਗਿਆ ਤਾਂ ਜੋ ਹਲਕੇ ਦੇ ਨਿਵਾਸੀਆਂ ਨੂੰ ਚੜ੍ਹਦੇ ਗਰਮੀਆਂ ਦੇ ਮੌਸਮ ਦੇ ਵਿੱਚ ਬਿਜਲੀ ਦੀ ਕੋਈ ਸਮੱਸਿਆ ਨਾ ਆਵੇ। ਉਹਨਾਂ ਕਿਹਾ ਕਿ Rajpura ਨੂੰ ਵਿਕਸਿਤ ਕਰਨਾ ਅਤੇ ਸੁਵਿਧਾਜਨਕ ਬਣਾਉਣ ਦੇ ਲਈ ਉਹ ਹਮੇਸ਼ਾ ਤਤਪਰ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਜੀ ਅਤੇ ਐਕਸੀਅਨ ਸ਼੍ਰੀ ਧਰਮਵੀਰ ਕਮਲ ਜੀ ਦਾ, ਸੋ ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ।
ਮੈਮ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਅ, ਅ, ਸ਼ੁਰੂ ਕੀਤਾ ਜੀ ਫੀਡਰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਕਿਉਂਕਿ ਅੱਜ ਜਿਹੜਾ ਅਸੀਂ ਫੀਡਰ ਸ਼ੁਰੂ ਕੀਤਾ ਹੈ, ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਕਈ ਵਾਰ ਦੇਖਦੇ ਸੀ ਪਿਛਲੇ ਦਿਨਾਂ 'ਚ ਬਿਜਲੀ ਕੋਈ ਟ੍ਰਿਪ ਹੁੰਦੀ ਹੈ, ਫਲਕਚੁਏਸ਼ਨ ਹੁੰਦੀ ਹੈ, ਤਾਂ ਸਰਕਾਰ ਵੀ ਜਿਵੇਂ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਇਸ ਪਾਸੇ ਹੈ ਕਿ ਜਿਹੜੀਆਂ ਚੀਜ਼ਾਂ ਨਾਲ ਲੋਕਾਂ ਨੂੰ ਦਿੱਕਤ ਹੁੰਦੀ ਹੈ, ਅਸੀਂ ਦਿੱਕਤਾਂ ਦੂਰ ਕਰੀਏ, ਕਿਉਂਕਿ ਲੋਕਾਂ ਦੀ ਸਰਕਾਰ ਹੈ, ਲੋਕਾਂ ਵਾਸਤੇ ਆਈ ਹੈ। ਉਸੇ ਤਹਿਤ ਇਸ ਫੀਡਰ ਦੀ ਅੱਜ ਸਟਾਰਟਿੰਗ ਕੀਤੀ ਜਾ ਰਹੀ ਹੈ। ਇੱਧਰਲਾ ਏਰੀਆ ਹੋ ਗਿਆ ਜਿਵੇਂ ਕਨਿਕਾ, ਡਾਲੀਮਾ, ਇਸ ਏਰੀਏ 'ਚ ਹੁਣ ਬਿਜਲੀ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਉਸ ਤੋਂ ਇਲਾਵਾ ਬਹੁਤ ਜਲਦੀ ਦੋ ਫੀਡਰ, ਪੰਜ ਛੇ ਮਹੀਨਿਆਂ 'ਚ ਦੋ ਫੀਡਰ ਹੋਰ ਵੀ ਸਟਾਰਟ ਕੀਤੇ ਜਾ ਰਹੇ ਹੈ, ਜਿਹਦੇ ਨਾਲ ਇੱਧਰ ਅਨਾਜ ਮੰਡੀ ਵਾਲੀ ਸਾਈਡ 'ਤੇ ਇੱਧਰ ਵੀ ਕੋਈ ਦਿੱਕਤ ਨਹੀਂ ਰਹੂਗੀ।
ਹਾਂਜੀ
ਅਤੇ ਬਾਕੀ ਜਿਵੇਂ ਪੰਜਾਬ ਸਰਕਾਰ ਪੂਰੀ ਮੁਸਤੈਦ ਹੈ, ਤਾਂ ਉਸੇ ਹਿਸਾਬ ਨਾਲ ਐਕਸੀਅਨ ਸਾਹਿਬ ਨੂੰ ਵੀ ਪੂਰੇ ਆਦੇਸ਼ ਵੀ ਲਗਾ ਲਓ, ਰਿਕੁਐਸਟ ਵੀ ਲਗਾ ਲਓ ਕੀਤੀ ਗਈ ਹੈ ਕਿ ਰਾਜਪੁਰੇ ਵਿੱਚ ਕਿਸੇ ਨੂੰ ਕੋਈ ਵੀ ਬਿਜਲੀ ਰਿਲੇਟਡ ਦਿੱਕਤ ਹੈ, ਚਾਹੇ ਉਹ ਟਰਾਂਸਫਾਰਮਰ ਦੀ ਹੈ, ਚਾਹੇ ਕੋਈ ਬਿਜਲੀ ਦੀਆਂ ਤਾਰਾਂ ਦੀ ਹੈ, ਜੋ ਵੀ ਦਿੱਕਤ ਹੈ ਤਾਂ ਉਹਨੂੰ ਪਹਿਲ ਦੇ ਆਧਾਰ 'ਤੇ ਇਸ ਦਾ ਕੰਮ ਕੀਤਾ ਜਾਵੇ, ਤਾਂ ਕਿ ਬਿਜਲੀ ਪੱਖੋਂ ਨਾ ਕੋਈ ਲੋਕ ਪਰੇਸ਼ਾਨ ਹੋਣ। ਜਿਹੜੀ ਸਾਡੇ ਸੀ ਐਮ ਸਾਹਿਬ ਨੇ ਪ ਵਾਅਦਾ ਕੀਤਾ ਹੋਇਆ ਕਿ ਬਿਜਲੀ ਚੌਵੀ ਘੰਟੇ ਦੇਵਾਂਗੇ ਅਤੇ ਬਿਜਲੀ ਦੀ ਕੋਈ ਦਿੱਕਤ ਨਹੀਂ ਆਊ, ਅਸੀਂ ਉਹਨੂੰ ਪੂਰੀ ਕਰ ਸਕੀਏ।
ਮੈਡਮ, ਜਿਵੇਂ ਕਿ ਅਸੀਂ ਬਿਜਲੀ ਬੋਰਡ ਆਉਂਦੇ ਹਾਂ, ਹੁਣ ਜਿਵੇਂ ਬਰਸਾਤ ਹੋਈ ਹੈ ਜੀ ਮੈਮ, ਉਰੇ ਨਾ ਤਾਂ ਕੋਈ ਗੱਡੀਆਂ ਖੜ੍ਹੀ ਕਰਨ ਦੀ ਜਗ੍ਹਾ ਹੈ ਅਤੇ ਜਿੱਥੇ ਜਿੱਥੇ ਗੱਡੀਆਂ ਖੜ੍ਹੀ ਕਰਨ ਦੀ ਜਗ੍ਹਾ ਹੁੰਦੀ ਹੈ, ਉੱਥੇ ਬੜੇ ਵੱਡੇ ਵੱਡੇ ਟੋਏ ਹੈ, ਸਫਾਈ ਨਹੀਂ ਹੈ ਉਰੇ। ਅਤੇ ਮੈਡਮ, ਕੁਛ ਇਸ ਵਾਸਤੇ ਵੀ ਤੁਸੀਂ ਥੋੜ੍ਹਾ ਜਿਹਾ ਨਗਰ ਕੌਂਸਲ ਨੂੰ ਕਹਿ ਕੇ ਜੇ ਬਿਜਲੀ ਬੋਰਡ ਦੇ ਅੰਦਰ ਕਿਤੇ ਸਫਾਈ ਹੋ ਸਕੇ, ਬਿਲਕੁਲ ਤਰੀਕੇ ਨਾਲ ਲੋਕਾਂ ਦੇ ਬੈਠਣ ਦੀ ਜਗ੍ਹਾ ਦੀ ਵਿਵਸਥਾ ਹੋ ਸਕੇ ਤਾਂ ਬਹੁਤ ਵਧੀਆ ਹੋਏਗਾ, ਕਿਉਂਕਿ ਮੁਲਾਜ਼ਮ ਸਾਨੂੰ ਕਹਿੰਦੇ ਆ ਵੀ ਤੁਸੀਂ ਪਲੀਜ਼ ਇਹ ਗੱਲ ਮੈਡਮ ਨਾਲ ਜ਼ਰੂਰ ਕਰਿਓ ਕਿ ਉਰੇ ਗੱ- ਬਹੁਤ ਬੁਰੀ ਹਾਲਤ ਹੈ, ਤੁਸੀਂ ਦੇਖ ਰਹੇ ਹੋ ਪਾਣੀ ਖੜ੍ਹਿਆ ਜਗ੍ਹਾ ਜਗ੍ਹਾ ਜੀ।
ਦੇਖੋ ਸੰਦੀਪ ਜੀ, ਇਹ ਚੀਜ਼ ਤੁਸੀਂ ਅੱਜ ਧਿਆਨ ਵਿੱਚ ਲਿਆਂਦੀ ਹੈ, ਕੱਲ੍ਹ ਤੋਂ ਹੀ ਤੁਹਾਨੂੰ ਪਤਾ ਲੱਗੂਗਾ ਕਿ ਇੱਥੇ ਨਗਰ ਨਿਗਮ ਵੱਲੋਂ ਸਫਾਈ ਹੋਣ ਲੱਗੀ ਔਰ ਜੋ ਸਹੂਲਤਾਂ ਇੱਥੇ ਲੋਕਾਂ ਨੂੰ ਚਾਹੀਦੀਆਂ, ਜੋ ਨਗਰ ਨਿਗਮ ਕਰ ਸਕਦਾ, ਉਹ ਸਾਰੀਆਂ ਇੱਥੇ ਸਹੂਲਤਾਂ ਦਿੱਤੀਆਂ ਜਾਣਗੀਆਂ।
ਮੈਡਮ, ਜਿਵੇਂ ਕਿ ਹੁਣ ਮੁਹੱਲਿਆਂ ਦੇ ਵਿੱਚ ਟਾਈਲਾਂ ਲੱਗ ਰਹੀਆਂ, ਉਹ ਪੁਰਾਣੀਆਂ ਟਾਈਲਾਂ ਨਿਕਲ ਰਹੀਆਂ, ਜੇ ਉਹ ਉਹ ਟਾਈਲਾਂ ਜਿਹੜੀਆਂ ਹੈਗੀਆਂ ਵੇਸਟ ਨਾ ਕਰਕੇ ਬਿਜਲੀ ਬੋਰਡ ਦੇ ਵਿੱਚ ਲਵਾ ਦਿੱਤੀਆਂ ਜਾਣ ਤਾਂ ਇੱਕ ਤਾਂ ਪਾਰਕਿੰਗ ਵਧੀਆ ਬਣ ਜਾਏਗੀ ਅਤੇ ਉਰੇ ਸਾਫ਼ ਸਫਾਈ ਵੀ ਹੋ।
ਉਹ ਮੈਂ ਅੱਜ ਹੀ ਈਓ ਸਾਹਿਬ ਨੂੰ ਬੁਲਾਉਂਦੀ ਹਾਂ, ਈਓ ਸਾਹਿਬ ਨਾਲ ਗੱਲ ਕਰਕੇ ਇੱਥੇ ਜਲਦੀ ਤੋਂ ਜਲਦੀ ਜਿਹੜੀ ਸਮੱਸਿਆ ਜਿਹੜੀ, ਕਿਉਂਕਿ ਬਿਜਲੀ ਬੋਰਡ ਦਾ ਕੰਮ ਹੀ ਆਮ ਪਬਲਿਕ ਨੂੰ ਪੈਂਦਾ, ਆਮ ਪਬਲਿਕ ਜੇ ਇੱਥੇ ਆ ਕੇ ਪਰੇਸ਼ਾਨ ਹੈ ਤਾਂ ਫਿਰ ਸਰਕਾਰਾਂ ਦਾ ਕੀ ਫਾਇਦਾ। ਤਾਂ ਅੱਜ ਹੀ ਮੈਂ ਈਓ ਸਾਹਿਬ ਨੂੰ ਬੁਲਾ ਕੇ ਇਸ ਦਾ ਵੀ ਹੱਲ ਕਰਦੇ ਹਾਂ।
ਅਤੇ ਮੈਮ, ਕੋਈ ਨਵਾਂ ਪ੍ਰੋਜੈਕਟ?
ਬਿਲਕੁਲ, ਨਵੇਂ ਪ੍ਰੋਜੈਕਟ ਕਈ ਆ ਰਹੇ ਨੇ। ਅੱਜ ਵੀ ਸਾਡੀ ਮੀਟਿੰਗ ਹੈ, ਹੁਣ ਮੈਂ ਜਾ ਰਹੀ ਹਾਂ ਪਟਿਆਲੇ ਅਤੇ ਕਈ ਪ੍ਰੋਜੈਕਟ ਆ ਰਹੇ ਆ। ਸਾਡੇ ਲਈ ਸਭ ਤੋਂ ਵੱਡਾ ਫੋਕਲ ਪੁਆਇੰਟ ਦਾ ਸੁਧਾਰ ਕਰਨਾ, ਉਸ 'ਤੇ ਅਸੀਂ ਲੱਗੇ ਹੋਏ ਹਾਂ, ਉਹਨੂੰ ਜਲਦੀ ਹੀ ਸ਼ੁਰੂ।
ਬਾਗਾ ਮੌਕਾ ਜੀ ਅੱਜ। ਤੇ ਪਹਿਲੀ ਗੱਲ ਤਾਂ ਜਦੋਂ ਤੋਂ ਮੈਂ ਇੱਥੋਂ ਆਇਆ, ਪਹਿਲੀ ਵਾਰ ਮੈਡਮ ਨੇ ਆਪਣੇ ਚਰਨ ਪਾਏ ਨੇ। ਮੈਨੂੰ ਪਤਾ ਸ਼ਡਿਊਲ ਬਿਜ਼ੀ ਰਹਿੰਦਾ ਬਹੁਤ ਜ਼ਿਆਦਾ, ਤੇ ਉਹਦਾ ਬਹੁਤ ਬਹੁਤ ਸਾਰੀ ਟੀਮ ਦਾ ਧੰਨਵਾਦ ਹੈ ਜੀ। ਤੇ ਅੱਜ ਦਾ ਜਿਹੜਾ ਫੀਡਰ ਹੈਗਾ, ਇਹ ਕਾਫੀ ਦੇਰ ਤੋਂ ਅਸੀਂ ਬੜੀ ਮਿਹਨਤ ਨਾਲ ਅਪਰੂਵ ਕਰਾਇਆ। ਬਾਕੀ ਮੈਡਮ ਦੀ ਜਿੱਥੇ ਸਪੋਰਟ ਦੀ ਲੋੜ ਪਈ, ਇਹਨਾਂ ਵੀ ਸਾਨੂੰ ਸਪੋਰਟ ਕੀਤੀ ਹੈਗੀ ਆ। ਤੇ ਇਸ ਫੀਡਰ ਦੇ ਚੱਲਣ ਨਾਲ ਡਾਲਮੀਆ ਵਿਹਾਰ, ਕਨਿਕਾ ਤੇ ਕੈਲਬੇਅਰ ਮਾਰਕੀਟ, ਇਹਦਾ ਜਿਹੜਾ ਜਿਹੜੇ ਜਿੱਥੇ ਜਿਹੜੇ ਫੀਡਰ ਤੇ ਲੋਡ ਚੱਲਦਾ ਸੀਗਾ, ਉਹ ਡੀਲੋਡ ਹੋ ਜਾਊਗਾ, ਜਿਹਦੇ ਨਾਲ ਸਿਸਟਮ ਦੀ ਰਿਲਾਇਬਿਲਿਟੀ ਵੱਧ ਜੂਗੀ, ਫਾਲਟਸ ਘੱਟ ਜਾਣਗੇ। ਇਸ ਤੋਂ ਇਲਾਵਾ ਵੀ ਅਸੀਂ ਹੁਣ ਕਾਫੀ ਅਗਰੈਸਿਵਲੀ, ਗਵਰਨਮੈਂਟ ਦੇ ਵੀ ਆਦੇਸ਼ ਨੇ ਸਾਨੂੰ, ਨੈਕਸਟ ਈਅਰ ਦੀ ਜਿਹੜੀ ਗਰਮੀ ਹੈਗੀ ਹੈ ਉਹ ਜ਼ੀਰੋ ਟ੍ਰਿਪਿੰਗ ਦੇ ਅਕੋਰਡਿੰਗ।
ਐਕਸੀਅਨ ਸਾਹਿਬ, ਸਰਕਾਰ ਕਿੰਨਾ ਕੁ ਪੈਸਾ ਖਰਚਦੀ ਹੈ ਲੋਕਾਂ ਵਾਸਤੇ ਇੱਕ ਫੀਡਰ ਲਾਉਣ 'ਤੇ, ਕਿੰਨਾ ਖਰਚਾ?
ਫੀਡਰ ਦੇ ਐਸ ਪਾਰਟਿਕੂਲਰਲੀ ਸਪੈਸੀਫਿਕਲੀ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਫੀਡਰ ਦੇ ਬਹੁਤ ਸਾਰੇ ਪੈਰਾਮੀਟਰ ਨੇ ਇਹਦੇ 'ਚ, ਕੇਬਲ ਸਾਈਜ਼ ਕਿਹੜਾ ਪੈਣਾ, ਲੋਡ ਕਿੰਨਾ ਪੈਣਾ, ਕੇਬਲ ਲੈਂਥ ਕਿੰਨੀ ਹੈਗੀ ਹੈ ਜਾਂ ਕੰਡਕਟਰ ਪੈਂਦਾ। ਇਸ ਕਰਕੇ ਕੋਈ ਸਪੈਸੀਫਿਕਲੀ ਆਪਾਂ ਨਹੀਂ ਕਹਿ ਸਕਦੇ, but depending upon length of the feeder ਇਹ ਕਰੋੜ ਤੱਕ ਵੀ ਚਲੇ ਜਾਂਦਾ। ਜਿੱਦਾਂ ਹੁਣ ਐਸੇ ਜਿਹੜਾ ਫੀਡਰ ਆਪਣਾ ਹੁਣ ਚਲਾਇਆ ਆਪਾਂ ਨੇ, ਇਹ ਲਗਭਗ ਪੰਦਰਾਂ ਕੁ ਲੱਖ ਦੀ ਕੋਸਟ 'ਤੇ ਲੱਗੀ ਹੈਗੀ ਹੈ।
ਹੂੰ ਹੂੰ
ਅਤੇ ਬੜੀ ਮਹਿਕਮੇ ਵੱਲੋਂ ਵੀ ਸਾਨੂੰ ਫੁੱਲ ਸਪੋਰਟ ਹੈ ਡਿਪਾਰਟਮੈਂਟ ਦੀ, ਜੋ ਵੀ ਅਸੀਂ ਮੰਗਦੇ ਹਾਂ ਤਾਂ ਜਿੱਥੇ ਵੀ ਲੋੜ ਪੈਂਦੀ ਹੈ ਤਾਂ ਉਹ ਚੱਲਾਂਗੇ।
ਹੁਣ ਕੱਟਾਂ ਤੋਂ ਮਤਲਬ ਲੋਕਾਂ ਨੂੰ ਰਿਲੀਫ ਮਿਲੇਗਾ।
ਡੈਫੀਨੇਟ ਜੀ ਗੱਲ ਹੈ, ਇਸ ਏਰੀਆ ਨੂੰ ਕਾਫੀ ਰਿਲੀਫ ਮਿਲੇਗਾ। ਅਸੀਂ ਹੋਰ ਵੀ ਦੋ ਫੀਡਰ ਨੀਅਰ ਫਿਊਚਰ 'ਚ ਪ੍ਰਪੋਜ਼ਲ ਸਾਡੇ ਪਾਸ ਹੋ ਚੁੱਕੇ ਨੇ। ਉਹ ਆਪਣਾ ਜਿਹੜਾ ਇਹ ਸ਼ਹਿਰੀ ਏਰੀਆ ਹੈਗਾ, ਇਹ ਬੜੀ ਜਲਦੀ, ਕਿਉਂਕਿ ਜੀਰੀ ਦਾ ਸੀਜ਼ਨ ਚੱਲ ਰਿਹਾ ਇਸ ਟਾਈਮ, ਤੁਹਾਨੂੰ ਪਤਾ ਹੀ ਹੈ, ਇਹ ਪੈਡੀ ਨਿਬੜਨ ਤੋਂ ਬਾਅਦ ਨਾਲ ਦੀ ਨਾਲ ਅਸੀਂ ਉਹ ਫੀਡਰਾਂ ਦਾ ਕੰਮ ਚਾਲੂ ਕਰ ਦੇਣਾ। ਇਹਦੇ ਨਾਲ ਹੋਰ ਹੋਰ ਬੈਟਰ ਰਿਲੀਫ ਮਿਲੇਗਾ ਪੂਰੇ ਸ਼ਹਿਰ ਦੇ ਸਿਸਟਮ ਦੇ ਵਿੱਚ। ਇਹਦੇ ਨਾਲ ਹੀ ਅਸੀਂ ਓਲਡ ਰਾਜਪੁਰੇ ਵਿੱਚ ਵੀ ਕੰਮ ਕਰ ਰਹੇ ਹਾਂ, ਇੱਕ ਫੀਡਰ ਉੱਥੇ ਦਾ ਵੀ ਪ੍ਰਪੋਜ਼ ਕੀਤਾ ਮੈਮ, ਉਹ ਵੀ ਅਸੀਂ ਪਾਸ ਹੋ ਚੁੱਕਿਆ ਹੈਗਾ। ਭਾਰਤ ਕਲੋਨੀ ਫੀਡਰ ਸਾਡਾ ਇੱਕ ਉੱਥੇ ਹੈਗਾ, ਐਮ ਸੀ ਸਾਹਿਬ ਬੈਠੇ ਨੇ ਓਲਡ ਰਾਜਪੁਰੇ ਤੋਂ।
ਕੀ ਕਹਿਣਾ ਚਾਹੋਗੇ? ਮੈਡਮ ਨੇ ਮੈਡਮ ਨੇ ਇੱਕ ਆਸ਼ਵਾਸਨ ਦਿਆ ਬਿਜਲੀ ਬੋਰਡ ਦੀ ਨੁਹਾਰ ਬਦਲ ਦਿੱਤੀ ਜਾਏਗੀ, ਅੱਜ ਅੱਜ ਤੋਂ ਹੀ ਕੰਮ ਸ਼ੁਰੂ ਹੋ ਜਾਏਗਾ, ਕੀ ਕਹਿਣਾ ਚਾਹੋਗੇ?
ਬਿਲਕੁਲ ਬਦਲਾਂਗੇ ਜੀ, ਸਰ ਸੌ ਪਰਸੈਂਟ ਬਿਲਕੁਲ ਬਦਲਾਂਗੇ ਜੀ, ਜਿੰਨਾ ਜਿੰਨੀ ਸ਼ਕਤੀ ਹੈਗੀ ਉਸ ਤੋਂ ਵੱਧ ਜ਼ੋਰ ਲਾ ਕੇ, ਕਿਉਂਕਿ ਮੇਰਾ ਇਕੱਲਾ ਇਹ ਡਿਊਟੀ ਨਹੀਂ ਹੈ, ਮੇਰਾ ਸ਼ਹਿਰ ਵੀ ਹੈ, ਇਸ ਕਰਕੇ ਡਬਲ ਜ਼ਿੰਮੇਵਾਰੀ ਬਣਦੀ ਹੈ ਮੇਰੀ।
ਠੀਕ ਹੈ।
ਅਤੇ ਟੀਮ ਪੂਰਾ ਸਾਥ ਦੇ ਰਹੀ ਹੈ, ਐਸ ਡੀ ਓ ਸਾਹਿਬ ਬੈਠੇ ਨੇ ਸਿਟੀ ਵਾਲੇ ਮੇਰੇ ਨਾਲ, ਅਤੇ ਉਹਨਾਂ ਦੀ ਪੂਰੀ ਟੀਮ ਵੀ ਇੱਥੇ ਮੁਸਤੈਦ ਹੈ। ਸਾਰਿਆਂ ਨੂੰ ਆਲਰੇਡੀ ਜਿੰਨੇ ਵੀ ਜੋ ਸਾਨੂੰ ਡਿਪਾਰਟਮੈਂਟ ਵੱਲੋਂ ਇੰਸਟਰਕਸ਼ਨਾਂ ਨੇ, ਉਹ ਅਸੀਂ ਆਲਰੇਡੀ ਸਾਰਿਆਂ ਨੂੰ ਕਨਵੇ ਕਰ ਦਿੱਤਾ ਕਿ ਹੁਣ ਆਪਾਂ ਇਹ ਜੀਰੀ ਦਾ ਕੰਮ ਨਿਬੇੜ ਕੇ ਪੈਡੀ ਤੋਂ ਬਾਅਦ ਔਨ ਡੋਜ਼ ਹੋ ਕੇ ਜਿਹੜਾ ਸਿਸਟਮ ਦਾ ਸੁਧਾਰ ਦੇ ਵਿੱਚ ਫੁੱਲ ਫੁੱਲ ਜ਼ੋਰ ਲਾ ਕੇ ਆਪਾਂ ਕੰਮ ਕਰਾਂਗੇ।
News eighty-nine Punjab ਦੇ ਲਈ Rajpura ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।